ਤੇ ਉਹ ਇੱਕ ਪ੍ਰਕਾਰ ਦਾ ਆਰਡਰ ਸੀ ਸਾਡੇ ਲਈ, ਤੇ ਉਹਦੀ ਤਮੀਲ ਕਰਦੇ ਹੋਏ, ਕਿਉਂਕਿ ਸਾਡੇ ਐਡਮਿਨਿਸਟ੍ਰੇਟਿਵ ਆਫੀਸਰ ਨੇ ਖੰਨਾ ਸ਼ਹਿਰ ਦੇ, ਤੇ ਉਹਨਾਂ ਨੂੰ ਤਮੀਲ ਕਰਦੇ ਹੋਏ ਆਪਾਂ ਕੱਲ 12 ਤਰੀਕ ਨੂੰ ਚਿੱਠੀ ਰਿਸੀਵ ਕੀਤੀ ਸੀ। ਜੋ 5 ਵਜੇ ਤੱਕ ਪ੍ਰਕਿਰਿਆ ਹੋ ਚੁੱਕੀ ਇਲੈਕਸ਼ਨ ਦੀ, ਉਹ ਹੋ ਚੁੱਕੀ। ਜਿਹੜੀ ਅੱਜ ਤੋਂ 13 ਤਰੀਕ ਤੋਂ ਲੈ ਕੇ 1 ਅਪ੍ਰੈਲ ਤੱਕ ਹੋਣੀ ਸੀ ਪ੍ਰਕਿਰਿਆ, ਉਹ ਸਾਰੀ ਚੱਕ ਕੇ ਉਹ ਆਪਾਂ ਲੋਕ ਸਭਾ ਦੇ ਇਲੈਕਸ਼ਨ ਦਾ ਜਦੋਂ ਰਿਜ਼ਲਟ ਡਿਕਲੇਅਰ ਹੋ ਜਾਏਗਾ, ਉਸ ਤੋਂ ਬਾਅਦ ਉਹਨੂੰ ਜੋੜ ਦਿੱਤਾ ਜਾਏਗਾ।
ਸਿਕਿਉਰਿਟੀ ਮੰਗੀ ਸੀ, ਲੇਕਿਨ ਐਸਡੀਐਮ ਸਾਹਿਬ ਨੇ ਸਾਰਾ ਇਲੈਕਸ਼ਨ ਪ੍ਰੋਸੈਸ ਹੀ ਪੋਸਟਪੋਨ ਕਰਤੀ, ਜਿਹੜਾ ਕਿ ਐਸਡੀਐਮ ਦੀ ਮਤਲਬ ਅਥਾਰਟੀ ਦੇ ਵਿੱਚ ਉਹਨਾਂ ਦੀ ਪਾਵਰ ਫਾਲ ਬਿਲਕੁਲ ਨਹੀਂ ਕਰਦਾ ਹੈਗਾ।
ਕਿਉਂਕਿ ਅਸੀਂ ਤਾਂ ਰਿਕੁਐਸਟ ਅੱਜ ਸਵੇਰੇ ਵੀ ਐਸਡੀਐਮ ਸਾਹਿਬ ਨੂੰ ਕੀਤੀ ਹੈ ਵੀ ਇਹਨੂੰ ਇਲੈਕਸ਼ਨ ਨੂੰ, ਪ੍ਰੋਸੈਸ ਨੂੰ ਚੱਲਣ ਦਿਓ। ਇਹ ਛੋਟਾ ਜਿਹਾ ਇਲੈਕਸ਼ਨ ਆ, ਸਾਡੇ ਸ਼ਹਿਰਾਂ ਦੇ, ਸਾਡੇ ਸ਼ਹਿਰ ਵਾਸੀਆਂ ਦਾ ਇਮੋਸ਼ਨ ਜੁੜੇ ਹੋਏ ਨੇ, ਨਾਲੇ ਸਾਨੂੰ ਜ਼ਰੂਰਤ ਦਾ 8500 ਬੱਚਿਆਂ ਦਾ ਫਿਊਚਰ ਵੀ ਨਾਲ ਹੈਗਾ।
ਐਸਡੀਐਮ ਸਾਹਿਬ ਦਾ ਇਨਵੋਲਵਮੈਂਟ ਹੋਣਾ, ਉਹਨਾਂ ਦਾ ਇਨਵੋਲਵ ਹੋਣਾ ਜਾਂ ਇਸ ਇਲੈਕਸ਼ਨ ਨੂੰ ਪੋਸਟਪੋਨ ਕਰਨਾ ਜਾਂ ਇਸ ਇਲੈਕਸ਼ਨ ਦੇ ਵਿੱਚ ਕਿਤੇ ਨਾ ਕਿਤੇ ਕੋਈ ਦਖਲਅੰਦਾਜ਼ੀ ਕਰਨਾ, ਉਹਦੇ 'ਚ ਮੇਰੇ ਖਿਆਲ ਨਾਲ ਸਾਡੇ ਕਨਸਟੀਟਿਊਸ਼ਨ 'ਚ ਕਿਤੇ ਵੀ ਕੁਝ ਨਹੀਂ ਲਿਖਿਆ ਹੋਇਆ।
ਸਾਨੂੰ ਇਹ ਬੜੇ ਖੇਦ ਨਾਲ ਕਹਿਣਾ ਪੈਂਦਾ ਕਿ ਐਸਡੀਐਮ ਸਾਹਿਬ ਨੇ ਇਹਦੇ ਵਿੱਚ ਇੰਟਰਫੇਰੈਂਸ ਕਰਕੇ ਸਾਰਾ ਇਲੈਕਸ਼ਨ ਪ੍ਰੋਸੈਸ ਨੂੰ ਪੋਸਟਪੋਨ ਕਰਤਾ, ਡਾਇਰੈਕਸ਼ਨਸ ਦੇਤੀਆਂ ਨੇ ਸਾਡੇ ਚੀਫ ਇਲੈਕਸ਼ਨ ਆਫੀਸਰ ਨੂੰ। ਇਹ ਬੜੀ ਖੇਦ ਵਾਲੀ ਗੱਲ ਆ ਕਿ ਪੁਲਿਸ ਪ੍ਰਸ਼ਾਸਨ ਇੱਕ ਇਸ ਤਰ੍ਹਾਂ ਦੇ ਇੰਸਟੀਟਿਊਸ਼ਨ ਜਿਹਦੇ ਵਿੱਚ ਸਾਰਾ ਸ਼ਹਿਰ ਵਾਸੀ ਵੋਟ ਪਾਉਣ ਆਉਂਦਾ, ਵੀ ਉਹਨੂੰ ਸਿਕਿਉਰਿਟੀ ਪ੍ਰੋਵਾਈਡ ਕਰਾਉਣ ਦੇ ਵਿੱਚ ਨਾਕਾਮ ਰਿਹਾ।
ਇਸ high school Khanna trust and management society ਦੇ ਜਿਹੜੀ ਅੱਜ ਨੋਮਨੀ ਸੀ, ਅੱਜ 5 ਵਜੇ ਤੱਕ ਸੀ, ਲੇਕਿਨ ਐਸਡੀਐਮ ਸਾਹਿਬ ਵੱਲੋਂ ਜਿਹੜੀ ਹੈ ਪ੍ਰੋਪਰ ਤੌਰ ਤੇ ਜਿਹੜੀ ਹੈ ਇਹਨੂੰ ਰੋਕ ਦਿੱਤਾ ਗਿਆ। ਜਿਹੜੇ ਚੁਣਾਵ 31 ਤਰੀਕ ਨੂੰ ਹੋਣੇ ਸੀ, ਉਸ ਦੇ ਉੱਪਰ ਰੋਕ ਲਗਾ ਦਿੱਤੀ ਗਈ ਹੈ। ਰੋਕ ਲਗਾਈ ਕਾਹਤੇ ਗਈ ਹੈ? ਕਿਉਂਕਿ ਸਕੂਲ ਪ੍ਰਸ਼ਾਸਨ ਵੱਲੋਂ ਜਿਹੜੀ ਹੈ ਐਸਡੀਐਮ ਸਾਹਿਬ ਤੋਂ ਮੰਗ ਕੀਤੀ ਗਈ ਸੀ ਕਿ ਜਿੱਦਣ ਇਲੈਕਸ਼ਨ ਨੇ ਉਦਣ ਸਿਕਿਉਰਿਟੀ ਚਾਹੀਦੀ ਹੈ। ਉਸ ਸਿਕਿਉਰਿਟੀ ਨੂੰ ਦੇਖਦੇ ਹੋਏ ਐਸਡੀਐਮ ਸਾਹਿਬ ਵੱਲੋਂ ਜਿਹੜੀ ਹੈ ਲਿਖ ਕੇ ਦਿੱਤਾ ਗਿਆ ਹੈ ਕਿ ਸਾਡੇ ਕੋਲ ਸਿਕਿਉਰਿਟੀ ਨਹੀਂ ਹੈ, ਉੱਪਰੋਂ ਇਲੈਕਸ਼ਨ ਜਿਹੜੇ ਨੇ ਸਿਰ ਦੇ ਉੱਪਰ ਨੇ, ਇਸ ਕਰਕੇ ਪੋਸਟਪੋਨ ਜਿਹੜਾ ਹੈ ਇਹ ਇਲੈਕਸ਼ਨ ਕਰ ਦਿੱਤੇ ਜਾਣ। ਸੋ ਦੇਖ ਰਹੇ ਹੋ ਕਿ ਅੱਜ ਨੋਮਨੀ ਕਰਨ ਵਾਸਤੇ ਪੂਰੇ ਜਿਹੜੇ ਮੈਂਬਰ ਨੇ ਉਰੇ ਪਹੁੰਚੇ ਹੋਏ ਨੇ ਔਰ ਇੱਕ ਰੋਸ ਪਾਇਆ ਜਾ ਰਿਹਾ ਹੈ ਸਾਰੇ ਮੈਂਬਰਾਂ ਦੇ ਵਿੱਚ ਕਿ ਜਿਹੜੇ ਇਹ ਚੁਣਾਵ ਸੀਗੇ, ਸਹੀ ਸਮੇਂ ਦੇ ਉੱਪਰ ਚੁਣਾਵ ਹੋ ਰਹੇ ਸੀਗੇ। ਇਸ ਦੇ ਵਿੱਚ ਆਮ ਲੋਕਾਂ ਦਾ ਕਹਿਣਾ ਵੀ ਜਿਹੜੇ ਮੈਂਬਰ ਨੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਇੱਥੇ ਕੁਝ ਪੋਲੀਟੀਕਲ ਜਿਹੜੀ ਹੈ ਗੇਮ ਵੀ ਚੱਲੀ ਗਈ ਹੈ, ਉਸ ਦੇ ਵਿੱਚ ਦਖਲਅੰਦਾਜ਼ੀ ਵੀ ਦਿੱਤੀ ਗਈ ਹੈ। ਇਸੇ ਕਾਰਨ ਜਿਹੜੇ ਨੇ ਇਹ ਇਲੈਕਸ਼ਨ ਪੋਸਟਪੋਨ ਕੀਤੇ ਗਏ ਨੇ, ਕਿਉਂਕਿ ਕਈ ਦਿਨ ਤੋਂ ਔਰ ਇਹ ਪ੍ਰੋਸੈਸ ਚੱਲ ਰਿਹਾ ਸੀਗਾ ਔਰ ਜਿਹੜੇ ਮੈਂਬਰ ਨੇ ਉਹ ਵੀ ਕਈ ਦਿਨ ਤੋਂ ਉਰੇ ਲੱਗੇ ਹੋਏ ਸੀ, ਇਹ ਪੈਸੇ ਵੀ ਖਰਚ ਹੋਏ ਨੇ, ਲੇਕਿਨ ਇਹ ਪੋਸਟਪੋਨ ਕੀਤਾ ਕਿਉਂ ਗਿਆ? ਇਹਦੇ ਸੰਬੰਧ ਦੇ ਵਿੱਚ ਜਦੋਂ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੇ ਕਿਹਾ ਕਿ ਇਹਦੇ ਜਿਹੜਾ ਹੈ ਇਸ ਦੇ ਸੰਬੰਧ ਦੇ ਵਿੱਚ ਅਸੀਂ ਹਾਈ ਕੋਰਟ ਜਿਹੜਾ ਹੈ ਉਹਦਾ ਵੀ ਦਰਵਾਜ਼ਾ ਖੜਖੜਾਵਾਂਗੇ ਜੇਕਰ ਕੋਈ ਹੱਲ ਨਾ ਨਿਕਲਿਆ।
ਦੂਸਰਾ, ਜਿਹੜੀ ਐਸਡੀਐਮ ਨੇ ਚਿੱਠੀ ਲਿਖੀ ਹੈ, ਅੱਜ ਜੇ ਨਾਮ ਦੱਸ ਦਿੰਦੇ ਤਾਂ ਐਸਡੀਐਮ ਨੂੰ ਕਿਹੜੀ ਪਾਵਰ ਹੈ, ਕਿਹੜੇ ਸੈਕਸ਼ਨ, ਕੀ ਕੀ ਐਕਸ਼ਨ ਹੋਗਾ?
ਕੋਈ ਐਕਸ਼ਨ ਨਹੀਂ ਉਹਦੇ ਕੋਲ, ਉਹਦਾ ਲੋਕਸ ਸਟੈਂਡ ਹੀ ਕੋਈ ਨਹੀਂ।
ਨਹੀਂ, ਦੇਖੋ, ਸੈਕਸ਼ਨ 144 ਦੇ ਵਿੱਚ।
ਉਹਨਾਂ ਨੂੰ ਮੈਂ ਫਿਰ ਇੱਕ ਵਾਰ ਰਿਕੁਐਸਟ ਕੀਤੀ ਕਿ ਸਰ, ਮੈਂ ਤਾਂ ਜਿਹੜੀ ਗੁਹਾਰ ਲਗਾਈ ਸੀ ਸਿਰਫ 31 ਤਰੀਕ ਪੋਲਿੰਗ ਡੇ ਤੇ 1 ਅਪ੍ਰੈਲ ਕਾਊਂਟਿੰਗ ਡੇ ਨੂੰ ਆਪਾਂ ਮੰਗੀ ਸੀਗੀ, ਪਰ ਆਹ ਜਿਹੜੀ ਪ੍ਰੋਸੈਸ ਦੀ ਤਾਂ ਮੈਂ ਮੰਗੀ ਵੀ ਨਹੀਂ। ਤੁਸੀਂ ਇਹ ਲਿਖਿਆ ਸੀ ਕਿ ਜਿਹੜੀ ਤੁਹਾਡੀ ਦਰਸਾਈ ਐਪਲੀਕੇਸ਼ਨ ਦੇ ਵਿੱਚ ਹੈ, ਉਹਨੂੰ ਮੁਕੰਮਲ ਤੌਰ ਤੇ ਕੀਤਾ ਜਾਵੇ। ਉਹ ਕਹਿੰਦੇ, ਨਹੀਂ ਸਰ, ਮੈਂ ਮੁਕੰਮਲ ਪ੍ਰੋਸੈਸ ਖਤਮ ਕੀਤੀ ਹੈ।
ਇਹਦੇ ਲਿਖੋ, ਸਾਡੀ ਤਾਂ ਰਿਕੁਐਸਟ ਮੰਨੋ ਨਾ ਵੀ ਇਹ ਲੈ ਲਓ ਤੁਸੀਂ, ਇਹਦੇ ਰਿਪਲਾਈ 'ਚ ਸਾਨੂੰ ਲਿਖੋ।
ਮੈਂ ਨਾ ਇੱਕ ਮਿੰਟ, 5 ਮਿੰਟ।
ਦੇ ਤੌਰ ਤੇ ਸਾਡਾ ਟਾਈਮ ਤੁਸੀਂ ਦਿੱਤਾ ਹੈ, ਲਾਸਟ ਡੇਟ ਹੈ ਨੋਮੀਨੇਸ਼ਨ ਦੀ, ਸਾਡਾ ਇੱਥੇ ਆਣਾ ਫਰਜ਼ ਹੈ। ਤੁਹਾਡੇ ਕੋਲ ਅਮੈਂਡਮੈਂਟਸ ਆ ਗਈ, ਤੁਸੀਂ ਜਾਣੂ ਕਰਾ ਦਿਓ, ਰਿਟਰਨ ਦੇ ਦਿਓ।
ਹਾਂ, ਬਸ ਬਸ।
ਕੈਂਡੀਡੇਟ ਨੂੰ ਤਾਂ ਡਰ ਲੱਗਦਾ ਨਾ ਵੀ ਪਤਾ ਨੋਮੀਨੇਸ਼ਨ ਕਿੱਥੇ ਹੋ ਜਾਊਗਾ, ਨਹੀਂ ਹੋਊਗਾ।
ਸ਼ਡਿਊਲ ਬਾਤ ਨਹੀਂ। ਚੰਗਾ ਸੀ, ਨਹੀਂ ਚੰਗਾ ਸੀ, ਪਰ ਜਦੋਂ ਹੁਣ ਕਹਿ ਹੀ ਦਿੱਤਾ ਅਗਲੇ ਨੇ ਤਾਂ ਫਿਰ ਥੋੜਾ ਜਿਹਾ ਹੋ ਜਾਂਦਾ।
ਨਹੀਂ ਨਹੀਂ, ਤੁਸੀਂ ਜਿਹਦੇ ਫੋਨ ਆਇਆ ਸੀ, ਤੁਸੀਂ ਕਮਿਊਨੀਕੇਟ ਕਰ ਰਹੇ ਸੀ ਵੀ ਇਹ ਸਾਰੇ ਐਗਰੀ ਕਰਦੇ ਨੇ, ਅਸੀਂ ਐਗਰੀ ਨਹੀਂ ਕਰਦੇ ਤੁਹਾਡੇ ਨਾਲ,
ਨਹੀਂ, ਐਗਰੀ ਨਹੀਂ, ਮਤਲਬ
ਐਗਰੀ ਨਹੀਂ ਕਰ ਰਹੇ,
ਅਸੀਂ ਐਗਰੀ ਨਹੀਂ ਕਰਦੇ।
ਕੋਆਪਰੇਟ ਕਰ ਰਹੇ ਹੋ ਤੁਸੀਂ ਸਿਰਫ।
ਕੋਆਪਰੇਟ ਕਰ ਰਹੇ, ਨਾਟ ਐਗਰੀ।
ਨਾਟ ਐਗਰੀਡ। ਐਗਰੀਡ ਤਾਂ ਮੈਂ ਵੀ ਨਹੀਂ ਹਾਂ ਸ਼ਾਇਦ ਅੰਦਰੋਂ, ਸ਼ਾਇਦ ਮੈਂ ਵੀ ਐਗਰੀਡ ਨਹੀਂ ਹਾਂ ਕਿ ਬਾਰ-ਬਾਰ ਪ੍ਰਕਿਰਿਆ ਉਹੀ ਕੀ ਕਰਨੀ, ਸਾਡਾ ਕੰਮ ਹੋਰ ਹੈ।
ਹਾਂਜੀ।
ਮੈਨੂੰ ਤਾਂ ਕੋਈ, ਮੈਂ ਕਿਹੜਾ ਕੋਈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੋਂ ਆਇਆ, ਇੰਡੀਪੈਂਡੈਂਟ ਬਾਡੀ ਨਹੀਂ ਹੈ।
ਨਹੀਂ, ਪਤਾ ਗੱਲ ਕੀ ਆ?
ਮੈਨੂੰ ਤਾਂ ਇੱਕ ਟਾਸਕ ਦਿੱਤੀ ਗਈ ਹੈ ਔਰ ਤੁਸੀਂ ਸਾਰੇ ਮਾਲਕ ਹੋ, ਜਿਹੜੇ ਵੀ ਮੈਂਬਰ ਹੈ AS High School Khanna Trust and Management ਦੇ, ਤੁਸੀਂ ਮਾਲਕ ਹੋ।
ਨਹੀਂ, ਮੈਂਬਰ ਨਹੀਂ, ਨਹੀਂ ਨਹੀਂ ਨਹੀਂ, ਅਸੀਂ ਸੇਵਾਦਾਰ ਹਾਂ ਸਾਰੇ।
ਤੁਸੀਂ ਅੱਗੇ 20, ਨਹੀਂ ਨਹੀਂ, 20 ਨਹੀਂ, ਚਲੋ ਸੇਵਾਦਾਰ ਹੈ, ਤੁਸੀਂ ਅੱਗੇ 20 ਮੈਂਬਰ ਚੁਣਦੇ ਹੋ ਕਿਉਂਕਿ ਸਾਰੇ 5763 ਤਾਂ ਚਲਾ ਨਹੀਂ ਸਕਦੇ ਸਰਕਾਰ, ਤੁਸੀਂ 20 ਚੁਣਦੇ ਹੋ, ਠੀਕ ਹੈ। ਸਾਨੂੰ ਉਹ 20 ਅੱਗੇ ਕਰਦੇ ਨੇ ਡਾਇਰੈਕਟ ਤੇ ਆਪਾਂ ਤਾਂ ਮੁਲਾਜ਼ਮ ਵੀ ਆ, ਪਰ ਆਪਾਂ ਨੂੰ ਇੱਕ ਟਾਸਕ ਮਿਲੀ ਸੀ, ਉਹਨੂੰ ਆਪਾਂ ਬਖੂਬੀ ਇਫੈਕਟਿਵਲੀ ਕਰ ਸਕਦੇ।
ਇਹ ਤਾਂ ਪ੍ਰਸ਼ਾਸਨ ਨੇ ਦੇਖਣਾ ਵੀ ਸਿਕਿਉਰਿਟੀ ਕਿਵੇਂ ਦੇਣੀ ਹੈ।
ਠੀਕ ਹੈ ਜੀ, thank you very much. ਬਾਕੀ ਤੁਸੀਂ ਜੇ ਮੈਂ ਨਾ ਕੰਡਕਟ ਕਰਵਾਉਣਾ ਹੈ।
ਸਰ, ਕੀ ਕਾਰਨ ਹੋਇਆ ਜਿਹੜੇ ਇਲੈਕਸ਼ਨ?
ਸਰ, ਇਸ ਤਰ੍ਹਾਂ ਸੀ, 31 ਮਾਰਚ ਨੂੰ ਇਸ ਸੰਸਥਾ ਦੇ ਇਲੈਕਸ਼ਨ ਸ਼ਡਿਊਲ ਸੀ। ਪ੍ਰਿੰਸੀਪਲ ਸਾਹਿਬ ਨੇ ਪੁਲਿਸ ਤੋਂ ਸਿਕਿਉਰਿਟੀ ਮੰਗੀ ਸੀ, ਲੇਕਿਨ ਐਸਡੀਐਮ ਸਾਹਿਬ ਨੇ ਸਾਰਾ ਇਲੈਕਸ਼ਨ ਪ੍ਰੋਸੈਸ ਹੀ ਪੋਸਟਪੋਨ ਕਰਤੀ, ਜਿਹੜਾ ਕਿ ਐਸਡੀਐਮ ਦੀ ਮਤਲਬ ਅਥਾਰਟੀ ਦੇ ਵਿੱਚ ਉਹਨਾਂ ਦੀ ਪਾਵਰ ਫਾਲ ਬਿਲਕੁਲ ਨਹੀਂ ਕਰਦਾ ਹੈਗਾ। ਹਲੇ ਤਾਂ ਲੋਕ ਸਭਾ ਦੇ ਇਲੈਕਸ਼ਨ ਵੀ ਡਿਕਲੇਅਰ ਨਹੀਂ ਹੋਏ ਹੈਗੇ ਤੇ 7-8 ਹਜ਼ਾਰ ਸਟੂਡੈਂਟ ਇੱਥੇ ਪੜ੍ਹਦਾ। ਉਹਨਾਂ ਬਾਰੇ ਜਿਹੜੇ ਵੀ ਡਿਸੀਜਨ ਲੈਣੇ ਹੁੰਦੇ ਨੇ, ਅਪ੍ਰੈਲ ਮਈ ਕਰੂਸ਼ੀਅਲ ਮੰਥ ਹੁੰਦਾ। ਇਸ ਕਰਕੇ all these institution has been thrown to the ransom, ਠੀਕ ਹੈ ਨਹੀਂ? We will not bear this. We condemn this ਆਪਣਾ action of the SDM. We are going to file writ petition ਮਤਲਬ in Honourable Punjab and Haryana Court against this illegal act of the SDM.
ਪ੍ਰਧਾਨ ਜੀ, ਅੱਜ ਜਿਹੜੀ ਹੈ ਨੋਮਨੀ ਦੀ ਲਾਸਟ ਡੇਟ ਸੀਗੀ ਔਰ ਐਸਡੀਐਮ ਸਾਹਿਬ ਵੱਲੋਂ ਜਿਹੜਾ ਹੈ ਪ੍ਰੋਪਰ ਇਹਨੂੰ ਮਤਲਬ ਇਲੈਕਸ਼ਨ ਨੂੰ ਕੈਂਸਲ ਕਰਤਾ, ਕੀ ਮੰਨਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਸਾਹਿਬ ਦੇਖੋ, ਮੈਂ ਤਾਂ ਇਹ ਮੰਨਦਾ ਵੀ ਇਹ ਸਰਕਾਰ ਇਨਵੋਲਵ ਆ, ਕਿਉਂਕਿ ਅਸੀਂ ਤਾਂ ਰਿਕੁਐਸਟ ਅੱਜ ਸਵੇਰੇ ਵੀ ਐਸਡੀਐਮ ਸਾਹਿਬ ਨੂੰ ਕੀਤੀ ਹੈ ਵੀ ਇਲੈਕਸ਼ਨ ਨੂੰ ਪ੍ਰਸ਼ਾਸਨ ਨੂੰ ਚੱਲਣ ਦਿਓ। ਇਹ ਛੋਟਾ ਜਿਹਾ ਇਲੈਕਸ਼ਨ ਆ, ਸਾਡੇ ਸ਼ਹਿਰਾਂ ਦੇ, ਸਾਡੇ ਸ਼ਹਿਰ ਵਾਸੀਆਂ ਦਾ ਇਮੋਸ਼ਨ ਜੁੜੇ ਹੋਏ ਨੇ, ਨਾਲੇ ਸਾਨੂੰ ਜ਼ਰੂਰਤ ਦਾ 8,500 ਬੱਚਿਆਂ ਦਾ ਫਿਊਚਰ ਵੀ ਨਾਲ ਹੈਗਾ। ਤਾਂ ਮੈਂ ਤਾਂ ਰਿਕੁਐਸਟ ਕਰਦਾ ਐਡਮਿਨਿਸਟ੍ਰੇਸ਼ਨ ਨੂੰ ਵੀ ਇਹਨੂੰ ਇਲੈਕਸ਼ਨ ਨੂੰ ਦੁਬਾਰਾ ਕਰਾਇਆ ਜਾਵੇ। ਸਾਡੀ ਸਾਰੀ ਟੀਮ ਵੀ ਇਹ ਰਿਕੁਐਸਟ ਕਰਦੀ ਹੈ ਵੀ ਇਹਨੂੰ ਕਰਾਇਆ ਜਾਵੇ।
ਨਹੀਂ, ਮਤਲਬ ਇੱਕ ਚੀਜ਼ ਇਹ ਕੀਤੀ ਜਾ ਸਕਦੀ ਹੈ ਕਿ ਜਿੰਨੇ ਕੁ ਲੋਕ ਉਰੇ ਪੜ੍ਹੇ ਲਿਖੇ ਨੇ, ਜਿਹੜੇ ਵੋਟਾਂ ਜਿਹਨੇ ਬਣੇ ਹੋਏ ਨੇ, ਵੀ ਕ੍ਰਿਮੀਨਲ ਲੋਕ ਨੇ ਜਿਹੜਾ ਇਹ ਰੋਕੀ ਗਈ ਹੈ?
ਨਹੀਂ, ਪਤਾ ਨਹੀਂ ਕੀ ਗੱਲ ਜੀ, ਐਡਾ ਤਾਂ ਕੋਈ ਗੱਲ ਹੈ ਨਹੀਂ, ਐਡਾ ਕੋਈ ਮਤਲਬ ਸਾਰਾ ਸ਼ਹਿਰ ਦਾ ਮੈਟਰ ਹੈ, ਛੋਟਾ ਜਿਹਾ ਫੰਕਸ਼ਨ ਇਲੈਕਸ਼ਨ ਹੈ, ਪ੍ਰੋਸੈਸ ਅੱਧ ਤੋਂ ਵੱਧ ਹੋ ਚੁੱਕਿਆ ਸੀਗਾ, ਤਾਂ ਇਹ ਰੋਕਣਾ ਨਹੀਂ ਚਾਹੀਦਾ ਬਸ।
ਇਹਦੇ ਬਾਰੇ ਵੀ ਕੀ ਅੱਗੇ ਤੁਸੀਂ ਕਦਮ?
ਸਰ, ਜੋ ਸਾਡੀ ਟੀਮ ਬੈਠੂਗੀ, ਅੱਜ ਮੈਂ ਸੀਓ ਸਾਹਿਬ ਨੇ ਬੁਲਾਇਆ, ਜਿਹੜੇ ਚੀਫ ਇਲੈਕਸ਼ਨ ਅਫਸਰ ਨੇ ਉਹਨਾਂ ਨੇ ਬੁਲਾਇਆ, 5 ਵਜੇ ਟਾਈਮ ਦਿੱਤਾ। ਉਹ ਤੋਂ ਬਾਅਦ ਸਾਡੀ ਟੀਮ ਬੈਠੂਗੀ, ਜੇ ਕੱਲ੍ਹ ਨੂੰ ਹਾਈ ਕੋਰਟ ਜਾਣਾ ਪਿਆ ਜਾਂ ਕੋਰਟ ਜਾਣਾ ਪਿਆ, ਅਸੀਂ ਜਾਵਾਂਗੇ। Thank you sir.
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਪੋਸਟਪੋਨ ਹੋਇਆ ਇਲੈਕਸ਼ਨ ਐਸਡੀਐਮ ਵੱਲੋਂ ਜਿਹੜੇ ਕੀਤੀ ਗਈ ਹੈ?
ਦੇਖੋ ਜੀ, ਜਿਹੜਾ AS high ਸਕੂਲ ਮੈਨੇਜਮੈਂਟ ਦਾ ਇਲੈਕਸ਼ਨ ਹੈ, ਇਹ ਇੱਕ ਪ੍ਰਾਈਵੇਟ ਅਦਾਰੇ ਦੀ, ਪ੍ਰਾਈਵੇਟ ਸੰਸਥਾ ਦਾ ਇਲੈਕਸ਼ਨ ਹੈ ਔਰ ਖੰਨੇ ਸ਼ਹਿਰ ਦੇ ਤਮਾਮ ਲੋਕ ਇਹ 6000 ਦੇ ਕਰੀਬ ਇਹਦੇ ਟਰਸਟੀ ਨੇ, ਮੈਂਬਰ ਨੇ। ਇਹ ਇਲੈਕਸ਼ਨ ਦੇ ਵਿੱਚ ਐਸਡੀਐਮ ਸਾਹਿਬ ਦਾ ਇਨਵੋਲਵਮੈਂਟ ਹੋਣਾ, ਉਹਨਾਂ ਦਾ ਇਨਵੋਲਵ ਹੋਣਾ ਜਾਂ ਇਸ ਇਲੈਕਸ਼ਨ ਨੂੰ ਪੋਸਟਪੋਨ ਕਰਨਾ ਜਾਂ ਇਸ ਇਲੈਕਸ਼ਨ ਦੇ ਵਿੱਚ ਕਿਤੇ ਨਾ ਕਿਤੇ ਕੋਈ ਦਖਲਅੰਦਾਜ਼ੀ ਕਰਨਾ, ਉਹਦੇ 'ਚ ਮੇਰੇ ਖਿਆਲ ਨਾਲ ਸਾਡੇ ਕੰਸਟੀਟਿਊਸ਼ਨ 'ਚ ਕਿਤੇ ਵੀ ਕੁਝ ਨਹੀਂ ਲਿਖਿਆ ਹੋਇਆ। ਦੂਸਰੀ ਗੱਲ ਇਹ ਹੈ ਕਿ ਅਸੀਂ ਉਹਨਾਂ ਤੋਂ ਸਿਰਫ ਇੱਕ ਇੰਟੀਮੇਟ ਕਰਦੇ ਹਾਂ ਔਰ ਉਹਨਾਂ ਨੂੰ ਇਹ ਕਹਿੰਦੇ ਵੀ ਇਸ ਦਿਨ ਇਲੈਕਸ਼ਨ ਹੈ, ਇਸ ਦਿਨ ਤੁਸੀਂ ਸਾਨੂੰ ਆਪਣੀ ਫੋਰਸ ਜਾਂ ਸਿਕਿਉਰਿਟੀ ਜਿਹੜੀ ਪ੍ਰੋਵਾਈਡ ਕਰੋ। ਉਹਨਾਂ ਕੋਲ ਨਹੀਂ ਹੋਏਗੀ, ਉਹ ਬਾਅਦ ਦੀ ਗੱਲ ਹੈ। ਸਾਡਾ ਸਾਰਾ ਸਿਸਟਮ ਕਿਉਂ ਖਰਾਬ ਕੀਤਾ? ਸਾਡਾ ਸਿਸਟਮ ਨਹੀਂ ਖਰਾਬ ਹੋਣਾ ਚਾਹੀਦਾ। ਅਸੀਂ ਆਪਣਾ ਬੜੇ ਕਾਮਲੀ, ਕੂਲ ਔਰ ਬੜੇ ਪੀਸਫੁਲੀ ਇਹ ਅਸੀਂ ਇਲੈਕਸ਼ਨ ਕਰਾਉਂਦੇ ਹਾਂ। ਇੱਕ ਸਾਡਾ ਬਹੁਤ ਵੱਡਾ ਪਰਵ ਹੈ ਇਸ ਸੰਸਥਾ ਦਾ, ਜਿਹੜਾ ਕਿ ਇਹਦੇ ਵਿੱਚ ਖਲਲ ਪਾਇਆ ਜਾ ਰਿਹਾ, ਜਿਹੜਾ ਕਿ ਸਾਨੂੰ ਚੰਗਾ ਨਹੀਂ ਹੈ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਇਹਦੇ ਤੇ ਰਿਵਿਊ ਕੀਤਾ ਜਾਵੇ ਔਰ ਇਹਨੂੰ ਕੰਟੀਨਿਊ ਹੋਣ ਦਿੱਤਾ ਜਾਵੇ।
ਕੀ ਸਿਕਿਉਰਿਟੀ ਤੋਂ ਬਗੈਰ ਇਲੈਕਸ਼ਨ ਸੰਭਵ ਨਹੀਂ?
ਹਾਂ, ਸੰਭਵ ਨਹੀਂ। ਇੱਥੇ ਕਿਹੜਾ ਕੋਈ ਮਤਲਬ ਕੋਈ ਬੂਥ ਕੈਪਚਰਿੰਗਾਂ ਹੁੰਦੀਆਂ ਜਾਂ ਕੋਈ ਹੁੰਦੀਆਂ? ਸਾਰੇ ਸ਼ਹਿਰਦਾਰ ਹੈ, ਬੜੇ ਪੜ੍ਹੇ ਲਿਖੇ ਲੋਕ ਨੇ ਔਰ ਬੜੇ ਅੱਛੇ ਤਰੀਕੇ ਨਾਲ ਇਹ ਇਲੈਕਸ਼ਨ ਕੰਟੈਸਟ ਹੁੰਦੇ ਨੇ। 35 40 ਸਾਲ ਦੀ ਪੁਰਾਣੀ ਇਹ ਪ੍ਰਥਾ ਚੱਲੀ ਆ ਰਹੀ ਹੈ, 1977 ਤੋਂ ਇਲੈਕਸ਼ਨ ਹੋ ਰਹੇ ਨੇ। ਲੇਕਿਨ ਸਾਡਾ ਸਿਰਫ ਕਹਿਣ ਦਾ ਮਤਲਬ ਇਹ ਹੈ ਵੀ ਇੱਕ ਅਸੀਂ ਪ੍ਰਸ਼ਾਸਨ ਨੂੰ ਇੰਟੀਮੇਟ ਜ਼ਰੂਰ ਕਰਦੇ ਹਾਂ ਵੀ ਸਾਡਾ 31 ਤਰੀਕ ਨੂੰ ਸਾਡਾ ਇਲੈਕਸ਼ਨ ਹੈ। ਉਹਦੇ ਵਿੱਚ ਇਹ ਗੱਲ ਕਹਿਣੀ ਕਿ ਇਹਨੂੰ ਪੋਸਟਪੋਨ ਕਰਿਆ ਜਾਵੇ ਜਾਂ ਇਹਦਾ ਸਾਰਾ ਪ੍ਰੋਸੈਸ 'ਚ ਰੁਕਾਵਟ ਪਾਤੀ ਜਾਵੇ, ਮੇਰੇ ਖਿਆਲ ਨਾਲ ਤਾਂ ਸਾਡੇ ਕੰਸਟੀਟਿਊਸ਼ਨ 'ਚ ਕੋਈ ਐਸੀ ਗੱਲ ਨਹੀਂ।
ਕੀ ਮੰਨਦੇ ਹੋ, ਕੀ ਹੈ ਕੀ ਇਹਦੀ ਬੈਕਗ੍ਰਾਉਂਡ ਤੇ ਕਿਤੇ ਕੋਈ?
ਇਹਦੇ ਪਿੱਛੇ there is something wrong at the bottom. ਕੁਛ ਨਾ ਕੁਛ ਤਾਂ ਇਹਦੇ ਪਿੱਛੇ ਕੋਈ ਸਟੋਰੀ ਹੈ ਜਿਹੜੀ ਕਿ ਸਾਨੂੰ ਨਹੀਂ ਪਤਾ ਹੈ, ਪਰ ਠੀਕ ਨਹੀਂ ਹੈ ਜੋ ਵੀ ਹੈ। ਸਾਡੇ ਇੰਸਟੀਟਿਊਸ਼ਨਸ ਲਈ ਠੀਕ ਨਹੀਂ ਹੈ, ਲੋਕਾਂ ਦੇ ਭਾਵਨਾਵਾਂ ਲਈ ਠੀਕ ਨਹੀਂ ਹੈ, ਜਿਹੜੇ ਲੋਕ ਟਰਸਟੀ ਨੇ ਜਾਂ ਜੋ ਕੰਟੈਸਟ ਕਰਦੇ ਨੇ। ਇਹ ਕੋਈ ਪੋਲੀਟੀਕਲ ਲੜਾਈ ਨਹੀਂ ਹੈ, ਇੱਕ ਪ੍ਰਾਈਵੇਟ ਸੰਸਥਾ ਦਾ ਸੇਵਾ ਦਾ ਕੰਮ ਹੈ। ਲੋਕ ਆਉਂਦੇ ਨੇ ਔਰ ਬੜੀ ਖੁਸ਼ੀ ਨਾਲ ਇਲੈਕਸ਼ਨ ਕਰਦੇ ਨੇ।
ਕਹਿਣਾ ਚਾਹੁੰਦਾ, ਜਿਹੜੇ ਇਲੈਕਸ਼ਨ ਇੱਕ ਆਮ ਸਕੂਲ ਦੇ ਇਲੈਕਸ਼ਨ ਨੇ ਇਹ, ਜਿਹਦੇ ਵਿੱਚ ਸਕੂਲ ਦੇ ਜਿਹੜੇ ਪੇਰੈਂਟਸ ਨੇ ਜਾਂ ਜਿਨ੍ਹਾਂ ਦੀ ਵੋਟਾਂ ਬਣੀਆਂ ਉਹੀ ਵੋਟਾਂ ਪਾ ਸਕਦੇ ਨੇ, ਲੇਕਿਨ ਇਹ ਪ੍ਰਸ਼ਾਸਨ ਦਾ ਵਿੱਚ।
ਇਹ 31 ਮਾਰਚ ਨੂੰ ਜਿਹੜੇ ਇਲੈਕਸ਼ਨ ਹੋਣੇ ਸੀਗੇ, ਸਾਡੇ ਚੀਫ ਇਲੈਕਸ਼ਨ ਆਫੀਸਰਸ ਵੱਲੋਂ ਸਿਕਿਉਰਿਟੀ ਪ੍ਰੋਵਾਈਡ ਕਰਨ ਦੇ ਲਈ 8 ਮਾਰਚ ਨੂੰ ਇੱਕ ਲੈਟਰ ਐਸਡੀਐਮ ਸਾਹਿਬ ਨੂੰ ਦਿੱਤੀ ਗਈ, ਜਿਹਦੇ ਵਿੱਚ ਇਹ ਰਿਕੁਐਸਟ ਕੀਤੀ ਗਈ ਵੀ ਉਸ ਦਿਨ ਇਲੈਕਸ਼ਨ ਹੈ ਤੇ ਸਾਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ 31 ਮਾਰਚ ਤੇ 1 ਤਾਰੀਖ ਲਈ, ਡੇ ਆਫ ਕਾਊਂਟਿੰਗ ਲਈ। ਸਾਨੂੰ ਇਹ ਬੜੇ ਖੇਦ ਨਾਲ ਕਹਿਣਾ ਪੈਂਦਾ ਕਿ ਐਸਡੀਐਮ ਸਾਹਿਬ ਨੇ ਇਹਦੇ ਵਿੱਚ ਇੰਟਰਫੇਰੈਂਸ ਕਰਕੇ ਸਾਰਾ ਇਲੈਕਸ਼ਨ ਪੋਸਟਪੋਨ, ਇਲੈਕਸ਼ਨ ਪ੍ਰੋਸੈਸ ਨੂੰ ਪੋਸਟਪੋਨ ਕਰਤਾ, ਡਾਇਰੈਕਸ਼ਨਸ ਦੇਤੀਆਂ ਨੇ ਸਾਡੇ ਚੀਫ ਇਲੈਕਸ਼ਨ ਆਫੀਸਰ ਨੂੰ। ਇਹ ਬੜੀ ਖੇਦ ਵਾਲੀ ਗੱਲ ਆ ਕਿ ਪੁਲਿਸ ਪ੍ਰਸ਼ਾਸਨ ਇੱਕ ਇਸ ਤਰ੍ਹਾਂ ਦੇ ਇੰਸਟੀਟਿਊਸ਼ਨ ਜਿਹਦੇ ਵਿੱਚ ਸਾਰਾ ਸ਼ਹਿਰ ਵਾਸੀ ਵੋਟ ਪਾਉਣ ਆਉਂਦਾ, ਵੀ ਉਹਨੂੰ ਸਿਕਿਉਰਿਟੀ ਪ੍ਰੋਵਾਈਡ ਕਰਾਉਣ ਦੇ ਵਿੱਚ ਨਾਕਾਮ ਰਿਹਾ। ਇਹਦੇ ਵਿੱਚ ਕਿਤੇ ਨਾ ਕਿਤੇ ਰਾਜਨੀਤਿਕ ਪ੍ਰੈਸ਼ਰ ਦੇ ਹੇਠ ਇਹ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਨੇ ਕੰਮ ਕੀਤਾ, ਜਿਹੜੀ ਕਿ ਬੜੀ ਖੇਦ ਵਾਲੀ ਗੱਲ ਆ ਸਾਡੇ ਸ਼ਹਿਰ ਦੇ ਲਈ।
ਸਰ, ਮੈਨੇਜਮੈਂਟ ਦੇ ਜੋ ਇਲੈਕਸ਼ਨ ਅੱਜ ਨੋਮਨੀ ਸੀਗੀ, ਲਾਸਟ ਡੇਟ ਦਾ ਔਰ ਕਾਗਜ਼ ਜਿਹੜੇ ਦਾਖਲ ਨਹੀਂ ਕੀਤੇ ਗਏ, ਕਿਆ ਕਾਰਨ ਹੋਇਆ ਕਿ ਜਿਹੜਾ ਹੈ ਪੋਸਟਪੋਨ?
ਸਰ, ਆਪਾਂ ਰੂਟੀਨ ਦੇ ਵਿੱਚ ਜੋ ਮੈਨੇਜਮੈਂਟ ਇਲੈਕਸ਼ਨ ਕੰਡਕਟ ਕਰਾਉਣ ਦੀ ਇੱਕ ਪ੍ਰਕਿਰਿਆ ਹੁੰਦੀ ਹੈ, ਉਹਦੇ ਚੱਲਦੇ ਆਪਾਂ ਐਸਡੀਐਮ ਜੀ ਨੂੰ ਫੈਸਿਲਿਟੇਟ ਕਰਨ ਦੇ ਲਈ ਇੱਕ ਐਪਲੀਕੇਸ਼ਨ ਦਿੰਦੇ ਹਾਂ। ਉਹਨਾਂ ਨੇ ਉਹਦਾ ਇਸ ਤਰੀਕੇ ਨਾਲ ਸੰਗਿਆਨ ਲਿੱਤਾ ਕਿ ਵੀ ਨਹੀਂ, ਲੋਕ ਸਭਾ ਦੇ ਇਲੈਕਸ਼ਨ ਨੇ ਤੇ ਉਹਦੇ ਚੱਲਦੇ ਸਾਡੀ ਸਿਕਿਉਰਿਟੀ ਫੋਰਸਿਸ ਤੋਂ ਵੀ ਸਾਡੀ ਬਿਜ਼ੀ ਹੈ ਔਰ ਡਿਪਲੋਇਡ ਨੇ, ਡਿਟੇਲਡ ਨੇ, ਬੜੀ ਥਾਂ 'ਤੇ ਤਾਂ ਆਪਾਂ ਨਹੀਂ ਕਰਵਾ ਸਕਦੇ, ਤੇ ਤੁਸੀਂ ਇਹ ਇਲੈਕਸ਼ਨ ਦੀ ਮੁਕੰਮਲ ਪ੍ਰਕਿਰਿਆ ਜਿਹੜੀ ਹੈ ਉਹ ਪੋਸਟਪੋਨ ਕਰ ਦਿਓ ਤੇ ਲੋਕ ਸਭਾ ਦੇ ਇਲੈਕਸ਼ਨ ਤੋਂ ਬਾਅਦ ਕਰਵਾਈ ਜਾਵੇ। ਤੇ ਉਹ ਇੱਕ ਪ੍ਰਕਾਰ ਦਾ ਆਰਡਰ ਸੀ ਸਾਡੇ ਲਈ ਤੇ ਉਹਦੀ ਤਮੀਲ ਕਰਦੇ ਹੋਏ, ਕਿਉਂਕਿ ਸਾਡੇ ਐਡਮਿਨਿਸਟ੍ਰੇਟਿਵ ਆਫੀਸਰ ਨੇ ਖੰਨਾ ਸ਼ਹਿਰ ਦੇ, ਤੇ ਉਹਨਾਂ ਨੂੰ ਤਮੀਲ ਕਰਦੇ ਹੋਏ ਆਪਾਂ ਕੱਲ੍ਹ 12 ਤਰੀਕ ਨੂੰ ਚਿੱਠੀ ਰਿਸੀਵ ਕੀਤੀ ਸੀ। ਜੋ 5 ਵਜੇ ਤੱਕ ਪ੍ਰਕਿਰਿਆ ਹੋ ਚੁੱਕੀ ਇਲੈਕਸ਼ਨ ਦੀ, ਉਹ ਹੋ ਚੁੱਕੀ। ਜਿਹੜੀ ਅੱਜ ਤੋਂ 13 ਤਰੀਕ ਤੋਂ ਲੈ ਕੇ 1 ਅਪ੍ਰੈਲ ਤੱਕ ਹੋਣੀ ਸੀ ਪ੍ਰਕਿਰਿਆ, ਉਹ ਸਾਰੀ ਚੱਕ ਕੇ ਉਹ ਆਪਾਂ ਲੋਕ ਸਭਾ ਦੇ ਇਲੈਕਸ਼ਨ ਦਾ ਜਦੋਂ ਰਿਜ਼ਲਟ ਡਿਕਲੇਅਰ ਹੋ ਜਾਏਗਾ, ਉਸ ਤੋਂ ਬਾਅਦ ਉਹਨੂੰ ਜੋੜ ਦਿੱਤਾ ਜਾਏਗਾ।
ਸਰ, ਜਿਹੜੀ ਸਕੂਲ ਤੁਸੀਂ ਕਿੰਨੇ ਦਿਨ ਵਾਸਤੇ ਮੰਗੀ ਸੀ?
ਆਪਾਂ ਤਾਂ ਮੰਗੀ ਸੀ 30 ਤਰੀਕ, 31 ਤਰੀਕ ਤੇ ਪਹਿਲੀ ਤਰੀਕ ਨੂੰ।
ਨਹੀਂ, ਕੋਈ ਐਸਾ ਵੀ ਸੀਗਾ ਵੀ ਕੋਈ ਖਤਰਾ ਵੀ ਸੀਗਾ, ਕਿਉਂਕਿ ਸਕੂਲ ਮੈਨੇਜਮੈਂਟ ਦੇ ਇਲੈਕਸ਼ਨ ਨੇ, ਇਹ ਸਕੂਲ ਨੇ, ਕੋਈ ਖਤਰਾ ਐਸਾ ਕੋਈ ਭਾਵੇਂ?
ਨਹੀਂ, ਖਤਰਾ ਦੇਖੋ, ਜਿੱਥੇ ਵੀ ਕੋਈ ਕਰਾਊਡ ਹੁੰਦੀ ਹੈ ਔਰ ਜਿੱਥੇ 5763 ਡੋਨਰ ਜਾਂ ਵੋਟਰ ਨੇ, ਜਦੋਂ ਆਉਂਦੇ ਆ ਜਾਂਦੇ ਆ, ਇਹ ਐਡਮਿਨਿਸਟ੍ਰੇਸ਼ਨ ਦਾ ਇੱਕ ਐਂਗਲ ਰਹਿੰਦਾ ਕਿ ਉਹ ਲੋਕ ਸਭਾ ਦੇ ਇਲੈਕਸ਼ਨ ਨੂੰ ਧਿਆਨ 'ਚ ਰੱਖਦੇ ਹੋਏ, ਲੋਕ ਸਭਾ ਦੇ ਇਲੈਕਸ਼ਨ ਨੂੰ ਧਿਆਨ 'ਚ ਰੱਖਦੇ ਕੋਈ ਵੀ ਇੱਦਾਂ ਦੀ ਅਨਟਵਰਡ ਇਨਸੀਡੈਂਟ ਨੂੰ ਉਹ ਬੜੇ ਸੈਂਸਿਟੀਵਿਟੀ ਨਾਲ ਲੈਂਦੇ ਨੇ। ਇਸ ਕਰਕੇ ਉਹਨਾਂ ਨੇ ਇਹ ਕਹਿ ਦਿੱਤਾ ਕਿ ਵੀ ਤੁਸੀਂ ਇਹ ਆਪਣਾ ਜਿਹੜਾ ਕੰਮ ਹੈ, ਇਹ ਤੁਸੀਂ ਲੋਕ ਸਭਾ ਤੋਂ ਬਾਅਦ ਲੈ
ਹੁਣ ਜਿਹੜੇ ਇਲੈਕਸ਼ਨ ਅਗਲੀ ਡਿਕਲੇਅਰ ਕਰਨੀ ਤੁਸੀਂ ਜਿਹੜੀ ਹੈ, ਉਹ ਤੁਸੀਂ ਆਪ ਖੁਦ ਕਰੋਗੇ ਕਿ ਐਸਡੀਐਮ ਸਾਹਿਬ ਤੋਂ?
ਜੀ, ਨਹੀਂ, SDM Sahib nothing to do with this. ਮੈਨੂੰ ਮੇਰੀ ਮੈਨੇਜਮੈਂਟ ਨੇ ਚੀਫ ਇਲੈਕਸ਼ਨ ਅਫਸਰ ਅਪੁਆਇੰਟ ਕੀਤਾ ਹੈ। ਜਿੱਦਾਂ ਹੀ 7-8 ਦਿਨ, 10 ਦਿਨ ਤੱਕ ਸ਼ਡਿਊਲ ਆ ਜਾਂਦਾ ਲੋਕ ਸਭਾ ਦਾ, ਸਾਨੂੰ ਪਤਾ ਲੱਗ ਜਾਊਗਾ ਕਿ ਫਲਾਣੇ ਦਿਨ ਜਿਹੜੀ ਆ ਕਾਊਂਟਿੰਗ ਹੋ ਜਾਣੀ ਆ। ਤਾਂ ਆਪਾਂ ਤਾਂ ਮੇਰੇ ਖਿਆਲ ਹੋ ਸਕਦਾ ਮੈਂ 10-12 ਦਿਨਾਂ ਦੇ ਅੰਦਰ ਹੀ ਤੁਹਾਨੂੰ ਦੱਸ ਦੇਵਾਂ ਕਿ ਕਿਹੜਾ ਇਹ ਰਿਜ਼ਿਊਮ ਕਿੱਥੋਂ ਹੋਏਗਾ।
ਸਰ, ਜਿਹੜੀ ਐਸਡੀਐਮ ਨੂੰ ਲੈਟਰ ਲਿਖੀ ਗਈ, ਇਹ ਇਸ ਵਾਰ ਜਿਹੜੀ ਲਿਖੀ ਗਈ, ਕੋਈ ਸਪੈਸੀਫਿਕ ਲੈਂਗੁਏਜ ਹੈ ਜਿਹੜੀ ਪਾਸਟ ਪ੍ਰੈਕਟਿਸ ਤੁਸੀਂ
ਨਹੀਂ ਜੀ, ਇਹ ਇੱਕ
ਉੱਪਰੇ ਲਿਖੀ ਗਈ।
ਜੀ ਸ਼ਾਹੀ ਸਾਹਿਬ, ਉਹਦੇ ਰਿਗਾਰਡਿੰਗ ਮੇਰੀ ਇਹ ਸਬਮਿਸ਼ਨ ਹੈ ਕਿ ਇੱਕ ਸਾਡੀ ਫਾਈਲ ਹੁੰਦੀ, ਜਦੋਂ ਵੀ ਪਿਛਲੇ ਇਲੈਕਸ਼ਨ ਕੰਡਕਟ ਕਰਾਏ, 17 'ਚ ਵੀ ਕੰਡਕਟ ਹੋਏ, 2021 'ਚ ਵੀ ਹੋਏ, ਹੁਣ ਵੀ ਹੋਣ ਜਾ ਰਹੇ ਆ ਅਸੀਂ ਕੰਡਕਟ। ਇੱਕ ਆਪਾਂ ਲੀਗਲ ਲੈਂਗੁਏਜ ਪਹਿਲਾਂ ਤੋਂ ਹੀ ਵਕੀਲਾਂ ਦੀ ਮਦਦ ਨਾਲ ਤਿਆਰ ਕੀਤੀ ਹੋਈ ਸੀ। ਜੋ 17 'ਚ ਵਰਤੀ ਗਈ, ਉਹੀ ਆਪਾਂ 21 'ਚ ਵਰਤੀ, ਉਹੀ 24 'ਚ ਹੈ। ਕੋਈ ਵਿੱਚ is M R ਦਾ ਵੀ ਫਰਕ ਨਹੀਂ ਹੈ।
ਸਰ, ਕੋਈ
Established procedure has been followed.
ਕੋਈ ਓਪਨਲੀ ਤਾਂ ਗੱਲ ਹੋਈ ਉੱਥੇ ਵੀ ਜਿਹੜਾ ਹੈ ਉਰੇ ਕੋਈ ਗੋਲੀ ਚੱਲੀ ਸੀ, ਕੋਈ ਪਤਾ ਹੋ ਰਿਹਾ ਉਹਦਾ ਵੀ ਜਿਹੜਾ ਹੈ?
ਨਹੀਂ, ਨਹੀਂ, ਐਸਾ ਕੁਝ ਨਹੀਂ, ਐਸਾ ਕੁਝ ਨਹੀਂ।